ਪਾਣੀ ਆਪਣਾ ਉਬਲ ਚੁੱਕਾ ਵਾ ਤੇ ਇੱਕ ਕਾਵਾ ਸੀ ਆਪਣੇ ਕੋਲੇ, ਇਹ ਪੀਵਾਂਗੇ ਸੁਬਾਹ ਆਪਾਂ। ਟਾਈਮ ਲੈਪਸ ਲਿੱਤਾ ਵਾ ਤੇ ਸੋਹਣਾ ਆਊਗਾ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਆਪਣਾ ਦਿਨ ਸਟਾਰਟ ਹੋ ਚੁੱਕਾ ਵਾ ਤੇ ਅੱਜ ਜਾਣਾ ਸੀ ਆਪਾਂ ਇੱਕ ਟਰੈਕ ਕਰਨ raghupur fort, ਤੇ ਇਹ ਜਲੋਰੀ ਪਾਸ ਤੋਂ ਹੋ ਕੇ ਜਾਂਦਾ ਵਾ, ਪਰ ਕੱਲ੍ਹ ਮੀਂਹ ਪੈਣ ਕਰਕੇ ਕਹਿੰਦੇ ਪਏ ਆ ਕਿ ਰੋਡ ਕਲੋਜ਼ ਆ। ਬਾਕੀ ਜਾ ਕੇ ਉੱਥੇ ਆਪਾਂ ਕਨਫਰਮ ਕਰਦੇ ਹਾਂ ਕਿ ਵੀ ਜਾ ਸਕਦੇ ਆ ਕਿ ਨਹੀਂ ਜਾ ਸਕਦੇ। ਜੇ ਆਪਣਾ ਉਹ ਟਰੈਕ ਨਾ ਹੋਇਆ ਫਿਰ ਆਪਣਾ ਮਨ ਬਹੁਤ ਦੁਖੀ ਹੋਊਗਾ। ਲਾਈਟ ਚਲੀ ਗਈ, ਚਲੋ ਬਾਹਰ ਚੱਲਦੇ ਹਾਂ। ਜੇ ਉਹ ਟਰੈਕ ਨਾ ਹੋਇਆ ਤਾਂ ਮਨ ਬਹੁਤ ਦੁਖੀ ਹੋਊਗਾ। ਕੋਸ਼ਿਸ਼ ਤਾਂ ਇਹ ਹੈ ਕਿ ਆਪਾਂ ਟਰੈਕ ਕਰੀਏ। ਤੇ ਰੂਮ ਦਿਖਾਉਣਾ ਜੀ ਤੁਹਾਨੂੰ ਕਿ ਪਹਿਲਾਂ ਤਾਂ ਵਿਊ ਵੇਖੋ ਬਾਹਰਲਾ, ਬਾਲਕੋਨੀ ਹੈ ਇਹ ਹੈ, ਤੇ ਸਾਹਮਣੇ ਤੁਹਾਨੂੰ ਹਰੇ ਭਰੇ ਪਹਾੜ ਦਿਖ ਜਾਣਗੇ। ਆਹ ਰੂਮ ਹੈ, ਅੰਧੇਰੇ 'ਚ ਦਿਖਾਉਣਾ ਪੈਣਾ। ਇਹ ਹਜ਼ਾਰ ਰੁਪਏ 'ਚ ਰੂਮ ਮਿਲਿਆ, ਅਟੈਚ ਬਾਥਰੂਮ ਹੈ, ਠੀਕ ਹੈ ਜੀ। ਸਾਰਾ ਕੁਛ ਗੀਜ਼ਰ ਵਗੈਰਾ ਲੱਗਿਆ ਹੋਇਆ ਵਾ ਤੇ ਵਧੀਆ ਰੂਮ ਹੈ, ਸਰਵਿਸ ਵੀ ਠੀਕ ਹੈ। ਤੇ ਜੀਬੀ ਦੇ ਬਾਹਰ ਨਿਕਲ ਕੇ ਆ, ਅੰਦਰ ਤਾਂ ਯਾਰ ਰੇਟ ਬਹੁਤ ਹਾਈ ਸੀ, ਫਿਰ ਮੈਂ ਬਾਹਰ ਨਿਕਲਿਆ, ਇਹਨਾਂ ਨੇ ਹਜ਼ਾਰ ਰੁਪਏ 'ਚ ਆਪਾਂ ਨੂੰ ਦੇਤਾ ਵਾ। ਜੇ ਆਪਾਂ ਦੋ ਦਿਨ ਲਾਵਾਂਗੇ ਦੋ ਹਜ਼ਾਰ ਲੈਣਗੇ ਤੇ ਬ੍ਰੇਕਫਾਸਟ ਇੰਕਲੂਡ ਨਹੀਂ ਹੈਗਾ ਇਹਦੇ ਵਿੱਚ। ਚਲੋ ਆਪਾਂ ਚੱਲਦੇ ਹਾਂ ਹੁਣ, ਵੱਧਦੇ ਹਾਂ ਜਲੋਰੀ ਪਾਸ ਵੱਲ ਨੂੰ। ਪਹਿਲਾਂ ਕੁਛ ਖਾਵਾਂਗੇ, ਖਾ ਕੇ ਜਲੋਰੀ ਪਾਸ ਜਾਵਾਂਗੇ ਤੇ ਦੇਖਾਂਗੇ ਕੰਡੀਸ਼ਨ ਕੀ ਹੈ, ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ। ਆਪਾਂ ਨੂੰ ਮਿਲ ਗਈ ਹੈ ਇੱਕ ਆਲਟੋ ਕਾਰ, ਇਹ ਕਹਿੰਦੇ ਸ਼ੇਅਰਿੰਗ 'ਚ ਜਾਊਗੇ ਅੱਗੇ, ਦੇਖਦੇ ਹਾਂ ਕਿੱਥੋਂ ਤੱਕ ਜਾ ਕੇ ਸ਼ੇਅਰਿੰਗ ਹੁੰਦੀ ਆ। ਮੈਨੂੰ ਐਸੇ ਕੁਝ ਖਾ ਲਈਏ, ਪਰ ਖੜਾ ਸੀ ਤੇ ਕਾਰ ਮਿਲ ਗਈ, ਆਪਾਂ ਬੈਠ ਗਏ ਇਹਦੇ 'ਚ। ਤੇ ਆਹ ਬਾਈ ਜੀ ਨਾਲ ਚੱਲੇ ਆ ਲੈ ਕੇ ਮੈਨੂੰ। ਗਾਂਹ ਵੇਖਦੇ ਆ, ਕਿਰਾਇਆ ਵਗੈਰਾ ਕੁਝ ਦੱਸਿਆ ਨਹੀਂ ਕਿੰਨਾ ਲੱਗੂਗਾ, ਉਹ ਕਹਿੰਦੇ ਬਾਅਦ 'ਚ ਦੱਸਾਂਗੇ ਜੇ ਆਪਾਂ ਨੂੰ ਬੰਦੇ ਮਿਲ ਜਾਂਦੇ ਆ, ਉਸ ਤੋਂ ਬਾਅਦ ਬਣਾਉਂਦੇ ਗੱਲਬਾਤ।
ਤੇ ਬਾਈ ਨੇ ਇੱਕ ਗੱਲ ਹੋਰ ਦੱਸੀ ਆ ਕਿ ਜੀਬੀ ਤੋਂ ਸਿੱਧਾ ਜਲੋਰੀ ਪਾਸ ਜਿਹੜਾ ਹੈਗਾ ਵਾ ਉਹ ਹੈਗਾ ਤਿੰਨ ਬਾਰਾਂ ਕਿਲੋਮੀਟਰ, ਤੇ ਜਿਹੜੀ ਸਟੀਕ ਚੜ੍ਹਾਈ ਹੁੰਦੀ ਆ ਉਹ ਤਿੰਨ ਕਿਲੋਮੀਟਰ ਜਾਂ ਚਾਰ ਕਿਲੋਮੀਟਰ, ਚਾਰ ਕਿਲੋਮੀਟਰ ਪਹਿਲਾਂ ਆ ਜਾਂਦੀ ਆ, ਚਾਰ ਕਿਲੋਮੀਟਰ ਪੂਰੀ ਖੜਮੀ ਚੜ੍ਹਾਈ। ਕਿਵੇਂ ਹੁੰਦੀ ਚੜ੍ਹਾਈ?
पूरी चढ़ाई दस किलोमीटर है, बिल्कुल स्ट्रेट, यहाँ से सीधा जलोड़ी स्ट्रेट स्ट्रेट चलेगी, पहले गियर पे चलेगी गाड़ी, पहले लक्की के दूसरे लगा, तीसरे गियर का नाम ही नहीं है।
ਸਿੱਧਾ ਸਟ੍ਰੇਟ ਚਲੇਗੀ ਪਹਿਲੇ ਗੇਅਰ ਪਰ ਨਾ।
वापसी भी आना है पहले गियर में। जब भी कोई भी बाहर से कोई घूमने आता है ना, जैसे कि नीचे के लिए पहले दूसरे गियर में, यानी कि डिस्के गर्म हो जाती है, फिर गाड़ी ब्रेक नहीं पकड़ती है, फिर थोड़ा प्रॉब्लम हो जाती है।
ਹੂੰ ਠੀਕ ਹੈ, ਓਕੇ ਓਕੇ। ਇੱਕ ਗੱਲ ਹੋਰ ਪਤਾ ਲੱਗੀ ਕਿ ਤਿੰਨ ਕਿਲੋਮੀਟਰ ਪਹਿਲਾਂ ਬਰਫ਼ ਹੈ ਤੇ ਗਾੜੀਆਂ ਉੱਥੋਂ ਤੱਕ ਹੀ ਜਾਂਦੀਆਂ, ਜੇ ਬਾਹਲੀਆਂ ਹੁਣ ਤਾਂ ਸਨੋ ਚੈਨ ਲਾ ਕੇ ਆਪਣਾ ਜਲੋਰੀ ਪਾਸ ਤੱਕ ਜਾਂਦੀਆਂ ਨੇ, ਉਹ ਵੀ ਪੰਜ ਸੌ ਮੀਟਰ ਤੱਕ ਹੀ ਜਾਣਗੇ। ਪੰਜ ਸੌ ਮੀਟਰ ਤੁਹਾਨੂੰ ਤੁਰ ਕੇ ਜਲੋਰੀ ਪਾਸ ਜਾਣਾ ਪੈਣਾ, ਉਸ ਤੋਂ ਬਾਅਦ ਰਘੂਪੁਰ ਫੋਰਟ ਹੈ।
नहीं है जलोड़ी
ਤੇ ਹੁਣ ਜਾ ਕੇ ਆਪਾਂ ਵੇਖਦੇ ਹਾਂ ਕੀ ਮਾਹੌਲ ਬਣਦਾ ਉੱਥੇ। ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਹੈਗਾ ਜਲੋਰੀ, ਜਲੋਰੀ ਟੋਪ ਹੈ ਇਹ, ਤੇ ਵਿਊ ਟੌਪ ਦਿਖਦਾ।
जलोड़ी, हाँ जी, ये थ्री सिक्सटी, ये जो टॉप दिख रहा है थ्री सिक्सटी।
ਠੀਕ ਹੈ,
हाँ, यहाँ है बनी हुई वो वीडियो, क्या बोलते हैं, मैं दीवाना तू दीवाना, ऐसा कुछ है, मैं दीवाना तू दीवानी, ऐसा है कुछ।
ਠੀਕ ਹੈ। ਉਹ ਉਸਕੀ ਵੀਡੀਓ ਬਣੀ ਆ ਵਾ, ਸ਼ੂਟਿੰਗ ਹੋਈ ਆ।
हाँ जी, शूटिंग हुई है यहाँ पे, थ्री सिक्सटी व्यू।
ਠੀਕ ਹੈ, ਤਾਜੀ ਬਰਫੀ ਪਈ ਆ ਹਜੇ ਉੱਥੇ।
हाँ जी, ताजी बर्फ पड़ी है।
ਬਰਫ਼ ਸਟਾਰਟ ਹੋ ਚੁੱਕੀ ਆ ਤੇ ਰੋਡ ਤਾਂ ਕਲੀਅਰ ਹੈਗੇ ਪਰ ਸਾਈਡਾਂ ਤੇ ਬਰਫ਼ ਹੈਗੀ ਆ, ਤੇ ਪਰਤ ਵੀ ਕਾਫੀ ਵੱਡੀ ਵੱਡੀ ਆ ਤੇ ਵਾਈਟ ਵੀ, ਵਾਈਟਨੈਸ ਵੀ ਬਹੁਤ ਜ਼ਿਆਦਾ, ਤੋਂ ਪਤਾ ਲੱਗਦਾ ਕਿ ਤਾਜੀ ਬਰਫੀ ਹਜੇ ਪੈ ਕੇ ਹਟੀ ਹੈ। ਤੇ ਸੋਹਣੀ ਲੱਗ ਰਹੀ ਆ ਵਿਊ ਤਾਂ ਇਹ। ਤੇ ਟੈਂਪਰੇਚਰ ਮੈਨੂੰ ਤਾਂ ਮਾਈਨਸ ਇੱਕ ਦੋ ਚਲਾ ਗਿਆ ਵਾ, ਤੇ ਬਾਹਰ ਹੱਥ ਕਰਦੇ ਆ ਤਾਂ ਸ਼ੀਤ ਲਹਿਰ ਵਗ ਰਹੀ ਹੈ, ਤੇ ਬਾਰਿਸ਼ ਵੀ ਸਟਾਰਟ ਹੋ ਚੁੱਕੀ ਹੈ। ਮਤਲਬ ਕਿ ਟਰੈਕ ਪੂਰਾ ਡਿਫੀਕਲਟ ਬਣਾਤਾ ਸਾਡੇ ਲਈ। ਬਾਕੀ ਜਿਵੇਂ ਜਿਵੇਂ ਆਪਾਂ ਗਾਂਹ ਵਧਾਂਗੇ ਉਵੇਂ ਪਤਾ ਲੱਗੂ ਚੀਜ਼ ਦਾ। ਤੇ ਜਲੋਰੀ ਪਾਸ ਲਈ ਜਾ ਰਹੇ ਸੀ ਇਹ, ਤੇ ਰਸਤੇ 'ਚ ਥੋੜਾ ਬ੍ਰੇਕ ਪੈ ਗਿਆ, ਉੱਥੇ ਕੋਈ ਦਿੱਕਤ ਆ ਗਈ ਟ੍ਰੈਫਿਕ ਦੀ, ਤੇ ਰੁਕੇ ਸੀ ਤੇ ਸਨੋਫਾਲ ਹੋਣ ਲੱਗ ਗਈ ਹੈ। ਤੁਸੀਂ ਦੇਖਦਾ ਕੋਈ ਐ ਨਹੀਂ ਉਹ ਰੂੰ ਦੇ ਫੰਮਿਆਂ ਵਾਂਗੂ ਸਨੋਫਾਲ, ਤੇ <laughs> ਕਾਫੀ ਵਧੀਆ ਲੱਗ ਰਿਹਾ ਆ, ਡਿੱਗ ਰਹੀ ਹੈ। ਤੇ ਬਰਫ਼ ਜਿਹੜੀ ਪਈ ਆ ਸਾਰੀ ਤਾਜ਼ੀ ਪਈ ਹੋਈ ਆ, ਤੁਸੀਂ ਦੇਖ ਸਕਦੇ ਹੋ ਇਹ ਤਾਜ਼ੀ ਬਰਫ਼ ਆ ਸਾਰੀ। ਕਾਫੀ ਵਧੀਆ ਵਿਊ ਆ। ਆਹ ਆਪਣੀ ਕਾਰ ਹੈ ਜਿੱਥੇ ਆਪਾਂ ਜਾ ਰਹੇ ਹਾਂ, ਤੇ ਬਾਈ ਡਰਾਈਵਰ ਸਾਹਿਬ ਬਹੁਤ ਵਧੀਆ, ਨੇਚਰ ਵੀ ਵਧੀਆ, ਵਧੀਆ ਗਾਈਡ ਕੀਤਾ ਇਹਨਾਂ ਨੇ। ਚਲੋ ਰਸ ਕਾਰ ਨਿਕਲ ਚੁੱਕੀ ਆ ਤੇ ਆਪਾਂ ਚੱਲਦੇ ਹਾਂ ਹੁਣ ਗਾਂਹ। ਹੁਣ ਆਪਾਂ ਜਿਹੜੇ ਰੋਡ ਤੇ ਜਾ ਰਹੇ ਹਾਂ ਉਹ ਸਾਰੀ <laughs> ਬਸ ਚੱਲੀ ਸੀ।
देखो क्या चले
ਹੁਣ ਜਿਹੜੇ ਰੋਡ ਤੇ ਜਾ ਰਹੇ ਹਾਂ ਇੱਥੇ ਸਾਰੀ ਬਲੈਕ ਆਈਸ ਜੰਮੀ ਹੋਈ ਹੈ, ਤੇ ਡਰਾਈਵਰ ਸਾਹਿਬ ਐਕਸਪੀਰੀਅੰਸ ਹੈ ਤਾਂ ਕਰਕੇ ਇਹ ਆਪਦਾ ਜ਼ੋਰ ਲਗਾ ਕੇ ਚੜ੍ਹਾਈ ਜਾਂਦੇ ਆ।
क्या करेगा
ਕੋਈ ਦਿੱਕਤ ਆ ਗਈ ਆ ਲੱਗਦਾ ਇੱਥੇ। ਡਰਾਈਵਰ ਸਾਹਿਬ ਆਪਾਂ ਨੂੰ ਪਿੱਛੋਂ ਲਾ ਗਏ ਉਸ ਪੁਆਇੰਟ ਤੋਂ ਹੀ, ਗੱਡੀਆਂ ਇਹਨਾਂ ਦੇ ਚੜੀਆਂ ਨਹੀਂ ਉਹ, ਕਿਉਂਕਿ ਸਾਰੀ ਬਲੈਕ ਆਈਸ ਸੀ ਇੱਥੇ। ਤੇ ਬਲੈਕ ਆਈਸ ਕਰਕੇ ਤੁਹਾਨੂੰ ਪਤਾ ਵਾ ਫੋਰ ਬਾਏ ਫੋਰ ਹੀ ਗੱਡੀ ਉੱਤੇ ਚੜ੍ਹ ਸਕਦੀ ਆ, ਤੇ ਟੂ ਬਾਏ ਟੂ ਹੀ ਸੀ। ਤੇ ਇੱਥੋਂ ਆਪਾਂ ਗਾਂਹ ਦੀ ਯਾਤਰਾ ਸਟਾਰਟ ਕਰਤੀ ਆ। ਤੇ ਵਧੀਆ ਕਿਸਮਤ ਤੇ ਜਿਹੜੀ ਹੈਗੀ ਆ ਪੈ ਗਈ ਆ, ਸਨੋਫਾਲ ਹੋ ਗਈ ਆ, ਤੇ ਇਹ ਚੀਜ਼ ਦੇਖਣ ਆਏ ਸੀਗੇ। ਤੇ ਸੇਫਟੀ ਆਪਦੇ ਵੱਲੋਂ ਕਰਕੇ ਆਏ ਸੀ ਕਿ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ ਤੇ ਸਹੀ ਸਲਾਮਤ ਸਾਰਾ ਕੁਝ ਹੋ ਜੇ। ਇੱਕ ਬੈਕ ਕਵਰ ਲੈ ਕੇ ਆਇਆ ਸੀ, ਉਹ ਪਾਤਾ, ਤੇ ਇੱਕ ਰੇਨਕੋਟ ਲੈ ਕੇ ਆਇਆ ਸੀ, ਇਹ ਪਾ ਲਿਆ। ਬਲੈਕ ਆਈਸ ਆ ਪੂਰੀ। ਚੱਕ ਇੱਧਰ ਵੇਖੋ ਬਈ, ਬਰਫ਼ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਡੂੰਘੀ ਬਰਫ਼ ਪਈ ਹੋਈ ਹੈ, ਕਿੰਨੀ ਹਾਈਟ ਤੇ ਬਰਫ਼ ਪਈ ਹੋਈ ਹੈ। ਤੇ ਸਨੋਫਾਲ ਹਜੇ ਵੀ ਪੈ ਰਹੀ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਜਲੋਰੀ ਪਾਸ, ਤੇ ਇੱਥੇ ਜਾ ਕੇ ਦੇਖਦੇ ਹਾਂ, ਇੱਥੇ ਇੱਕ ਮੰਦਿਰ ਵੀ ਆ, ਉਹ ਵੀ ਜਾ ਕੇ ਆਪਾਂ ਦੇਖਦੇ ਹਾਂ। ਤੇ ਮਤਲਬ ਕਿ ਕਿਲੋ ਡੇਢ ਕਿਲੋਮੀਟਰ ਪਹਿਲਾਂ ਉਹਨੇ ਛੱਡਤਾ ਸੀ ਕਾਰ ਵਾਲੇ ਨੇ, ਤੇ ਸੌਖੀ ਸੀ ਚੜ੍ਹ ਕੇ ਚੜ੍ਹਾਈ, ਆਪਾਂ ਆ ਗਏ ਹਾਂ। ਬਲੈਕ ਆਈਸ ਤੇ ਤੁਰਨਾ ਪਿਆ ਸੀ ਆਪਾਂ, ਬਲੈਕ ਆਈਸ ਤੇ ਨਾ ਤੁਰੇ ਬੰਦਾ, ਜਿਹੜੇ ਝਾੜੇ ਆ ਇੱਥੇ ਤੁਰੇ, ਕਿਉਂਕਿ ਇੱਥੇ ਬਲੈਕ ਆਈਸ ਨਹੀਂ ਜੰਮੀ ਹੁੰਦੀ ਤੇ ਫਰੈਸ਼ ਸਨੋ ਹੀ ਪਈ ਆ। ਤੇ ਇਹ ਹੈਗਾ ਮਹਾਂਕਾਲੀ ਦਾ ਮੰਦਿਰ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਸੀਗੇ, ਤੇ ਸਾਹਮਣੇ ਹੈਗਾ ਟਿਕਟ ਕਾਊਂਟਰ। ਇਹ ਜਾਂਦਾ ਥ੍ਰੀ ਸਿਕਸਟੀ ਵਿਊ ਲਈ ਤੇ ਸਲੋਸਰ ਲੇਕ ਲਈ। ਇਸ ਤੋਂ ਸੈਂਟਰ, ਇੱਧਰ ਸੈਂਟਰ ਤੋਂ ਹੀ ਜਾਂਦਾ ਵਾ ਰਘੂਪੁਰ ਫੋਰਟ। ਤੇ ਥ੍ਰੀ ਸਿਕਸਟੀ ਵਿਊ ਤਾਂ ਤੁਸੀਂ ਕਹਿੰਦੇ ਇਕੱਲਾ ਕਰ ਸਕਦੇ ਹੋ, ਇੱਕ ਮਿੰਟ ਦੱਸਦਾ ਤੁਹਾਨੂੰ। ਥ੍ਰੀ ਸਿਕਸਟੀ ਵਿਊ ਤਾਂ ਕਹਿੰਦੇ ਤੁਸੀਂ ਇਕੱਲਾ ਕਰ ਸਕਦੇ ਹੋ, ਉਹਦੇ ਲਈ ਤੁਹਾਨੂੰ ਗਾਈਡ ਦੀ ਲੋੜ ਨਹੀਂ ਹੈਗੀ। ਨਾ ਬਰਫ਼ ਹੈਗੀ, ਹਾਂ ਕਰੋ।
ਜਾਂਦੇ ਜਾਂਦੇ।
ਥ੍ਰੀ ਸਿਕਸਟੀ ਵਿਊ ਤਾਂ ਕਹਿੰਦੇ ਤੁਸੀਂ ਇਕੱਲਾ ਕਰ ਸਕਦੇ ਹੋ, ਉਹਦੇ ਲਈ ਗਾਈਡ ਦੀ ਲੋੜ ਨਹੀਂ ਹੈਗੀ, ਪਰ ਸਲੋਸਰ ਲੇਕ ਲਈ ਜਾਂ ਆਪਣਾ ਰਘੂਪੁਰ ਫੋਰਟ ਲਈ ਕਹਿੰਦੇ ਤੁਹਾਨੂੰ ਗਾਈਡ ਕਰਨਾ ਪੈਣਾ ਵਾ। ਤੇ ਗਾਈਡ ਕੀਤਾ ਆਪਾਂ, ਹਾਇਰ ਕੀਤਾ। ਆ ਰਿਹਾ ਮੇਰਾ ਗਾਈਡ ਬਾਈ। ਕੀ ਨਾਮ ਬਾਈ ਜੀ ਆਪਣਾ?
धनी राम जी।
ਧਨੀ ਰਾਮ। ਆਪ ਮੈਂਬਰ ਹੋ ਯਹਾਂ ਕੇ?
हाँ जी, हाँ जी, हेरिटेज मेंबर है।
ਜਿਹੜਾ ਓਕੇ, ਗਾਈਡ ਗਾਈਡ ਬਤੌਰ ਗਾਈਡ ਕੰਮ करते हो यहाँ, ठीक है।
बिल्कुल बिल्कुल।
रघु फोर्ट आपको कितना टाइम लग जाएगा चढ़ने में?
यहाँ से आपका जी एक घंटा वन आवर मान के चलो, आराम आराम से।
एक घंटा लग जाएगा चढ़ने? ज़्यादा ही लग जाएगा इसका ही, डेढ़ घंटा।
हाँ हाँ, डेढ़ घंटा रखो,
आने पर कितना लगेगा?
आने में वापसी में एक घंटा।
एक घंटा वापस भी, ठीक है।
और आराम।
ਇੱਕ ਡੇਢ ਘੰਟਾ ਜਾਣ ਤੇ ਲੱਗ ਜੂਗਾ, ਇੱਕ ਡੇਢ ਘੰਟਾ ਆਉਣ ਤੇ ਲੱਗ ਜੂ, ਮਤਲਬ ਤਿੰਨ ਘੰਟੇ ਲੱਗ ਜਾਣਗੇ ਉੱਪਰ ਨੂੰ। ਤੇ ਬਾਕੀ ਗਾਈਡ ਇਸ ਲਈ ਹੈ ਕਿ ਬਰਫ਼ਬਾਰੀ ਹੈਗੀ ਹੈ ਤੇ ਮੈਂ ਸੋਲੋ ਟਰੈਵਲ ਹਾਂ, ਕਿ ਦਿੱਕਤ ਨਾ ਕਿਸੇ ਚੀਜ਼ ਦੀ ਆਵੇ, ਇਸ ਲਈ ਗਾਈਡ ਦਾ ਆਪਾਂ ਸੋਚਿਆ ਕਿ ਕਰ ਲਈਏ। ਤੇ ਹੁਣ ਆਪਾਂ ਚੱਲੇ ਹਾਂ ਰਘੂਪੁਰ ਫੋਰਟ ਲਈ ਇੱਥੋਂ। ਤੇ ਇੱਕ ਗੱਲ ਰਹਿ ਗਈ ਦੱਸਣਾ, ਜਲੋਰੀ ਪਾਸ ਦੀ ਜਿਹੜੀ ਹਾਈਟ ਹੈਗੀ ਆ ਬੱਤੀ ਸੌ ਮੀਟਰ ਹੈਗੀ ਆ, ਤੇ ਜਿਹੜੇ ਰਘੂਪੁਰ ਫੋਰਟ ਦੀ ਹਾਈਟ ਹੈਗੀ ਆ ਉਹ ਪੈਂਤੀ ਸੌ ਮੀਟਰ ਹੈ। ਮਤਲਬ ਘੱਟੋ ਘੱਟ ਤਿੰਨ ਸੌ ਜਾਂ ਚਾਰ ਸੌ ਮੀਟਰ ਦਾ ਐਲੀਵੇਸ਼ਨ ਆਪਾਂ ਗੇਨ ਕਰਾਂਗੇ।
ਇੱਥੋਂ ਆਪਣਾ ਟਰੈਕ ਸਟਾਰਟ ਹੁੰਦਾ ਰਘੂਪੁਰ ਫੋਰਟ ਤੋਂ, ਉੱਥੋਂ ਆਪਾਂ ਚੜ੍ਹਾਈ ਤੋਂ ਆਏ ਹਾਂ ਤੇ ਇਹ ਨਾਰਕੰਡਾ ਵੱਲ ਜਾਂਦੀ ਹੈ ਸੜਕ ਕਹਿੰਦੇ, ਤੇ ਇੱਥੋਂ ਆਪਾਂ ਐਂਟਰ ਕਰਾਂਗੇ ਰਘੂਪੁਰ ਫੋਰਟ ਲਈ। ਇੱਥੇ ਟਰੈਕ ਵਾਸਤੇ ਐਂਟਰੀ ਕਰਾਉਣੀ ਪੈਂਦੀ ਹੈ, ਤੀਹ ਰੁਪਏ ਦੀ ਪਰਚੀ ਕੱਟਦੇ ਨੇ ਤੇ ਇੱਥੋਂ ਟਰੈਕ ਆਪਾਂ ਸਟਾਰਟ ਕਰਦੇ ਹਾਂ। ਖਾਣ ਪੀਣ ਲਈ ਕਹਿੰਦੇ ਅੱਧ ਅੱਧ ਰਸਤੇ ਵਿੱਚ ਕੁਛ ਮਿਲ ਜਾਏਗਾ। ਗਾਈਡ ਜ਼ਰੂਰੀ ਵੀ ਨਹੀਂ ਹੈਗਾ ਇੰਨਾ, ਬਟ ਉਹ ਗੱਲ ਇਹ ਹੋ ਜਾਂਦੀ ਹੈ ਕਿ ਇੰਨੀ ਬਰਫ਼ ਵਿੱਚ ਕੋਈ ਬੰਦਾ ਸਾਥ ਰਵੇ ਤਾਂ ਫਿਰ ਬੰਦਾ ਹੌਸਲਾ ਰੱਖਦਾ ਅਤੇ ਟਰੈਕ ਕਰੇ ਆਉਂਦਾ। ਅਤੇ ਕੋਈ ਕਿਉਂਕਿ ਬਰਫ਼ ਕਰਕੇ ਆਪਾਂ ਨੂੰ ਟਰੇਲ ਵਗੈਰਾ ਵੀ ਨਹੀਂ ਦਿਖਣੀ ਕਿ ਆਪਾਂ ਕਿਹੜੇ ਰਸਤੇ 'ਚੋਂ ਲੰਘਣਾ ਵਾ, ਅਤੇ ਜੇ ਗਾਈਡ ਹੁੰਦਾ ਵਾ ਤਾਂ ਤਾਂ ਸੌਖਾ ਹੋ ਜਾਂਦਾ, ਇਹਨਾਂ ਨੂੰ ਰਸਤੇ ਦਾ ਮਾਲੂਮ ਹੈ ਇੱਥੋਂ ਦਾ, ਅਤੇ ਬਰਫ਼ ਕਰਕੇ ਜਿਹੜੇ ਰਸਤੇ ਲੁੱਕ ਜਾਂਦੇ ਨੇ ਅਤੇ ਗਾਈਡ ਕਰਕੇ ਆਪਾਂ ਨੂੰ ਰਸਤਾ ਪਤਾ ਲੱਗ ਜਾਂਦਾ। ਹੋਰ ਮਣੀ ਰਾਮ ਜੀ ਕੈਸੇ ਹੋ? ਮਣੀ ਰਾਮ ਕਿ ਧਨੀ ਰਾਮ?
धनी राम जी।
ਧਨੀ ਰਾਮ, ਸੋਰੀ ਵੀ ਨਾਮ ਗਲਤ ਹੋ ਗਿਆ ਥੋੜ੍ਹਾ ਜਿਹਾ। ਅਤੇ ਇਹ ਸੁਣੋ ਕਦੋਂ ਦੀ ਪੈ ਰਹੀ ਇੱਥੇ?
स्नो तो सर एक महीना हो गया प्रॉपरली सेम कंडीशन में।
ਓਕੇ, ਇੱਕ ਮਹੀਨਾ ਹੋ ਗਿਆ ਹੈ।
हाँ जी हाँ जी।
ਤੇ ਹੋਰ ਕਿੰਨਾ ਚਿਰ ਪਊਗੀ ਸਨੋ ਇਹ? ਜੇ ਕਿਸੇ ਨੇ ਟਰੈਕ ਕਰਨਾ ਹੋਵੇ ਇਹ ਤੇ ਇੱਦਾਂ ਸਨੋ ਦਾ ਟਰੈਕ ਕਿੰਨਾ ਟਾਈਮ ਰਹੂਗਾ?
हाँ जी। अब अब तो एक घंटा रहा जी।
ਨਹੀਂ ਨਹੀਂ ਨਹੀਂ, ਬਰਫ਼ ਕਿਤਨਾ ਟਾਈਮ ਦਿਨ ਰਹੇਗੀ?
ये रहेगी सर, अभी रखो बीस दिन रहेगी अभी और।
बीस तीस, मतलब कि कम से कम एक महीना लगा, एक महीना रहेगी, उसके बाद ख़त्म हो जाएगा फिर।
एक महीना मान के चलो जी। हाँ हाँ जी। उसके बाद खत्म हो जाएगी।
हाँ वो आ जाएगी, ग्रीनरी आ जाएगी, हरियाली आ जाएगी।
हाँ हाँ, हरियाली आ जाएगी।
और ठीक है, ਜਿਹੜਾ ਸਰੋ ਜਿਹੜਾ ਸਰੋਸਰ ਲੇਕ ਟਰੈਕ ਹੈ ਉਹ ਡਿਫਿਕਲਟ ਹੈ ਥੋੜਾ ਸਾ ਸਨੋ ਮੇਂ,
बढ़िया सर बढ़िया। हाँ जी हाँ जी। डिफिकल्ट है जी। हाँ, स्नो में डिफिकल्ट है, हरियाली में ठीक है जी चलने में।
ਹੈ? ਠੀਕ ਹੈ, ਥ੍ਰੀ ਸਿਕਸਟੀ ਵਿਊ ਤਾਂ ਨੇੜੇ ਹੀ ਹੈ,
वो तो बिल्कुल नज़दीक है जी, आधे घंटे का ट्रैक है वो तो।
ਆਧੇ ਘੰਟੇ ਟਰੈਕ। ਚਲੋ ਠੀਕ ਹੈ ਸਰ।
ठीक है सर।
ਹੁਣ ਦੇਖੀਏ ਬਰਫ਼ ਤਾਂ ਐਂ ਲੱਗਦੀ ਹੈ ਇੱਦਾਂ ਹੱਥ 'ਚ ਆ ਜਾਂਦੀ ਹੈ ਰੂਮ ਵਰਗੀ, ਤੇ ਕਾਫੀ ਰਮਣੀਕ ਲੱਗ ਰਿਹਾ ਹੈ ਵਿਊ। ਬਰਫ਼ 'ਤੇ ਚੱਲਣ ਦਾ ਨਜ਼ਾਰਾ ਹੀ ਵੱਖਰਾ ਹੈ, ਪਰ ਜਿੰਨਾ ਇਹ ਐਡਵੈਂਚਰ ਹੈ ਉਨਾ ਹੀ ਇਹ ਖਤਰਨਾਕ ਹੈ। ਜੇ ਤੁਹਾਡੇ ਕੋਲ ਅੱਛੇ ਕਹਿ ਸਕਦੇ ਟਰੈਕਿੰਗ ਇੱਕ ਮੈਂ ਕਹਿ ਸਕਦੇ ਹਾਂ ਟਰੈਕਿੰਗ ਵਾਲੇ ਬੂਟ ਹੈਗੇ ਆ, ਠੀਕ ਹੈ ਜੀ, ਅਤੇ ਸੂਟ ਹੈਗੇ ਆ, ਫਿਰ ਹੀ ਇਹ ਟਰੈਕ ਕਰੋ, ਕਿਉਂਕਿ ਇਹਦੇ ਵਿੱਚ ਦਿੱਕਤ ਬਹੁਤ ਹੋ ਜਾਂਦੀ ਹੈ, ਪੈਰ ਤਿਲਕ ਵੀ ਸਕਦਾ ਵਾ ਅਤੇ ਨਾਲੋਂ ਨਾਲ ਥੱਲੇ ਜਾ ਵੀ ਸਕਦੇ ਤਾਂ ਖਾਈ ਦੇ ਵਿੱਚ।
ये सर मिड
ਇਹ ਇਹ ਮਿਡਵੇ ਆ ਗਿਆ I think so. Kilometre ਕੇ ਡੇਢ ਕਿਲੋਮੀਟਰ?
एक किलोमीटर सर,
ਇੱਕ ਕਿਲੋਮੀਟਰ ਕੇ ਆ ਗਿਆ।
आधा किलोमीटर स्टीप ये चढ़ाई है जी।
ਹਾਂ ਫਿਰ ਠੀਕ ਹੈ, ਤੇ ਕਿਲੋਮੀਟਰ ਡੇਢ ਕਿਲੋਮੀਟਰ ਤੋਂ ਬਾਅਦ ਇਹ ਇੱਥੇ ਹੁੰਦੇ ਆਪਾਂ। ਇਹ ਮਿਡਵੇ ਆ, ਇੱਥੇ ਤੁਹਾਨੂੰ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਵਾ। ਜੇ ਕੋਈ ਬੰਦਾ ਥੱਲੋਂ ਨਹੀਂ ਲੈ ਕੇ ਆਇਆ ਸਮਾਨ, ਹੋਰ ਸਮਾਨ ਵੀ ਮਿਲ ਜਾਂਦਾ। ਕੋਈ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੋਵੇ, ਸਟਿੱਕ ਵਗੈਰਾ, ਬੂਟ ਵਗੈਰਾ ਮਿਲ ਸਕਦਾ ਹੈ।
हाँ शायद।
ਓਕੇ, ਪਰ ਮੈਂ ਸਵੇਰ ਦਾ ਕੁਛ ਖਾਧਾ ਨਹੀਂ ਸੀਗਾ ਤੇ ਦੇਖਦੇ ਹਾਂ ਖਾਣੇ ਕੁਛ ਜੇ ਮਿਲਦਾ ਹੈ ਮੇਰੇ ਮਤਲਬ ਦਾ।
हाँ जी सर, कुछ खाना पीना आपने?
क्या है खाने में?
Maggi, omelette, sandwich.
Maggi ਨਹੀਂ, ਮੈਗੀ ਨਹੀਂ ਖਾਣੀ, ਆਮਲੇਟ ਨਹੀਂ ਖਾਣਾ, ਹੋਰ ਇਸ ਤੋਂ ਇਲਾਵਾ?
सैंडविच होगा, टोस्ट होगा,
ਸੈਂਡਵਿਚ, ਓਕੇ, ਚੀਜ਼
चॉकलेट सैंडविच होगा।
ਨਹੀਂ ਨਹੀਂ, ਆਪ ਉਹ ਚੀਜ਼ ਸੈਂਡਵਿਚ ਕਰ ਦਿਓ, ਠੀਕ ਹੈ।
बैठो सर।
ਤੇ ਕੌਫੀ ਕਰ ਦੇਣਾ ਸਾਥ, ਠੀਕ ਹੈ, ਓਕੇ। ਇੱਦਾਂ ਬੁਖਾਰੀ ਲਾਈ ਹੋਈ ਇਹਨਾਂ ਨੇ ਤੇ ਬੰਦੇ ਇੱਥੇ ਬਹਿ ਜਾਂਦੇ ਆ ਹੱਥ ਸੇਕਣ ਨੂੰ, ਤੇ ਐਂਟਰਸ ਗਾਂਹ ਉੱਪਰੋਂ ਕੀਤੀ ਹੋਈ ਆ ਧੂੰਏਂ ਦੀ ਕੱਢਣ ਵਾਸਤੇ। ਤੇ ਇਹੀ ਆਪਾਂ ਲੈਣ ਆਏ ਆ ਵਿਊ ਤੇ ਇਹੀ ਨਜ਼ਾਰੇ ਲੈਣ ਆਏ ਆ। ਹੋਰ ਧਨੀ ਰਾਮ ਜੀ, ਕਿਤਨਾ ਧਨ ਹੈ ਆਪਕੇ ਪਾਸ?
बढ़िया जी। जी वो डन क्या सर।
ਇੱਥੋਂ ਟਰੈਕ ਦੋ ਕਿਲੋਮੀਟਰ ਦਾ ਜਾਂ ਲਾ ਲਓ ਹਿਸਾਬ ਪੰਦਰਾਂ ਸੌ ਮੀਟਰ ਕਹਿ ਰਹੇ ਆ। ਜਿਹੜਾ ਬੋਰਡ ਵੇਖਿਆ ਸੀ ਪੰਦਰਾਂ ਸੌ ਮੀਟਰ ਦਾ ਸੀ। ਫੋਰਟ ਤਾਂ ਆਪਾਂ ਨੂੰ ਦੇਖਿਆ ਨਹੀਂ ਜਾਣਾ ਕਿਉਂਕਿ <laughs> ਬਰਫ਼ ਨਾਲ ਫੋਰਟ ਆਪ ਲੁਕਿਆ ਹੋਣਾ। ਜਿਹੜਾ ਆਲਾ ਪੈਚ ਹੈ ਥੋੜ੍ਹਾ ਜਿਹਾ ਟਫ ਇਸ ਕਰਕੇ ਹੈ ਕਿਉਂਕਿ ਸਿੱਧਾ ਥੱਲੇ ਨੂੰ ਜਾਂਦਾ ਹੈ, ਉਤਰਨਾ ਔਖਾ ਲੱਗੂਗਾ, ਚੜ੍ਹਨਾ ਥੋੜ੍ਹਾ ਸੌਖਾ ਹੈ ਕਿਉਂਕਿ ਪੈਰ ਟਿਕ ਜਾਂਦਾ ਵਾ। ਤੇ ਐਨਕ ਜ਼ਰੂਰ ਲਾਓ ਜੇ ਕੋਈ ਆ ਇੱਦਾਂ ਚਿੱਟੀ ਚਾਦਰ ਦੇ ਵਿੱਚ ਟਰੈਕ ਕਰਨ ਆਉਂਦਾ ਤੇ ਜਿਹੜੀ ਚਿੱਟੀ ਚਾਦਰ ਹੈ ਤੁਹਾਡੇ ਆਈਸ ਨੂੰ ਅਫੈਕਟ ਕਰ ਸਕਦੀ ਹੈ। ਲੋਕਲ ਨੂੰ ਇਹ ਚੀਜ਼ ਅਫੈਕਟ ਨਹੀਂ ਕਰਦੀ ਕਿਉਂਕਿ ਉਹ ਇੱਥੋਂ ਦੇ ਜੰਪਲ ਹੈ ਤੇ ਇੱਥੇ ਹੀ ਰਹਿੰਦੇ ਆ, ਉਹਨਾਂ ਨੂੰ ਇਹਨਾਂ ਦਾ ਕੋਈ ਅਸਰ ਨਹੀਂ ਪੈਂਦਾ। ਚਲ ਆ ਜਾ ਬਾਈ,
ये है ना, लॉक कर, ये गड्ढा है भाई यहाँ।
हाँ, जम मारू।
सीधा स्लाइड कर, लॉक कर ले बस।
हाँ ठीक।
आजा आजा, हाथ दे।
हाथ पकड़ो इनका, डरो ना, पैर मजबूती ना रखो।
अब इधर ये गड्ढ, यहाँ पे पैर रख पहले। हाँ, मैं आगे देखूं तो।
ਚਲੋ ਪੈਰ ਤਿਲਕ ਗਿਆ ਮੇਰਾ ਵੀ। ਇਹ ਜਗ੍ਹਾ ਥੋੜੀ ਟਫ ਹੈ। ਇਸ ਜਗ੍ਹਾ ਤੇ ਨਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚੜ੍ਹਨਾ ਸਹੀ ਹੈ, ਉਤਰਨ ਲੱਗੇ ਔਖਾ ਹੋ ਜਾਂਦਾ। ਹੁਣ ਜਿਵੇਂ ਤੁਹਾਨੂੰ ਦਿਖਾਇਆ ਵਾ ਕਿੰਨੀ ਡਿਫੀਕਲਟੀ ਨਾਲ ਉਤਰ ਰਹੇ ਆ। ਤੇ ਆ ਪਹੁੰਚ ਗਏ ਚੋਟੀ ਤੇ ਆਪਾਂ। ਬਾਈ ਨੇ ਦੱਸਿਆ ਸੀ ਕਿ ਜਿਹੜੇ ਇਹਨਾਂ ਦੇ ਬੂਟ ਹੈ ਲੋਕਲ ਪਾਉਂਦੇ ਜ਼ਿਆਦਾਤਰ। ਇਹ ਕਾਹਦੇ ਬਣੇ ਹੋਏ ਆ?
ये है जी, यही बनते हैं मंडी से लाए मैंने।
ਮੰਡੀ 'ਚ।
हाँ जी हाँ जी
ਤੇ ਇਹ ਵਿੱਚ ਤੇ ਫਰ ਲੱਗੇ ਹੋਏ ਆ, ਫਰ ਲੱਗੇ ਆ, ਠੀਕ ਹੈ।
हाँ जी, फर लगे। हाँ जी,
ਇਹ ਬੂਟ ਦੇ ਵਿੱਚ ਫਰ ਲੱਗੇ ਆ। ਬਾਹਰ ਤੁਹਾਨੂੰ ਲੋਕ ਐਂ ਲੱਗੂਗੇ ਜਿਵੇਂ ਚਮੜੇ ਦੇ ਬੂਟ ਹੁੰਦੇ ਜਿਹੜੇ ਆਪਣੇ ਇੱਧਰ ਲੋਕਲ ਨਹੀਂ ਪਾਉਂਦੇ, ਉਹੋ ਜਿਹੇ ਲੱਗਣਗੇ, ਪਰ ਇਹ ਕੋਈ ਹੋਰ ਚਮੜਾ ਵਾ ਤੇ ਰਬੜ ਦੇ ਨਹੀਂ ਹੈਗੇ, ਚਮੜੇ ਦੇ ਹੈਗੇ ਪ੍ਰੋਪਰ। ਤੇ ਅੰਦਰ ਫਰ ਲੱਗੇ ਜਿਹਨਾਂ ਪੈਰ ਗਰਮ ਰਹਿੰਦੇ ਆ ਤੇ ਬਰਫ਼ ਦੇ ਵਿੱਚ ਤਿਲਕਦੇ ਨਹੀਂ ਉਹ, ਐਂ ਹੀ ਹੈ।
गर्म बिल्कुल। हाँ जी बिल्कुल जी।
ਤੇ ਮਿਲ ਜਾਂਦੇ ਇੱਥੇ ਲੋਕਲ, ਠੀਕ ਆ।
हाँ जी, लोकल मिल जाते।
ਪਹੁੰਚ ਗਏ ਆਪਾਂ ਫੋਰਟ ਤੇ। ਉਹ ਥੱਲੋਂ ਜਮਾਂ ਚੜ੍ਹਾਈ ਤੇ ਆਏ, ਚੜ੍ਹਾਈ ਚੜ੍ਹਦੇ ਆ ਰਹੇ ਹਾਂ, ਜਮਾਂ ਸਟੀਕ ਚੜ੍ਹਾਈ ਸੀ। ਤੇ ਫੋਰਟ ਤੇ ਆ ਕੇ ਵੀ ਆਪਾਂ ਨੂੰ ਖਾਣ ਪੀਣ ਦੀਆਂ ਦੁਕਾਨਾਂ ਮਿਲ ਸਕਦੀਆਂ ਨੇ। ਬਾਕੀ ਇੱਥੇ ਨੋਟਿਸ ਬੋਰਡ ਲੱਗਾ ਸੀ ਆ ਕਿ ਦਾਰੂ ਵਗੈਰਾ ਇੱਥੇ ਨਹੀਂ ਪੀਣੀ। ਨੋਟਿਸ ਨੋਟਿਸ ਬੋਰਡ ਲੱਗਾ ਸੀ ਕਿ ਦਾਰੂ ਵਗੈਰਾ ਨਹੀਂ ਪੀਣੀ ਤੇ ਕੋਈ ਕੂੜਾ ਵਗੈਰਾ ਨਹੀਂ ਇੱਥੇ ਖਿਲਾਰਨਾ। ਤੇ ਤੁਹਾਨੂੰ ਪਤਾ ਟੂਰਿਸਟ ਕਿੱਥੇ ਹਟਦੇ ਆ ਚੀਜ਼ਾਂ ਕਰਨ ਤੇ। ਇੱਦਾਂ ਨਾ ਸਾਫ਼ ਕਰਨਾ, ਇੱਦਾਂ ਥੱਲੋਂ ਚੜ੍ਹ ਕੇ ਆਉਣਾ ਪੈਂਦਾ ਵਾ ਤੇ ਸਿੱਧਾ ਉੱਪਰ ਜਾਣਾ ਵਾ। ਇੱਥੋਂ ਬਲਕਿ ਥ੍ਰੀ ਸਿਕਸਟੀ ਵਿਊ ਹੁੰਦਾ, ਵਿਊ ਤਾਂ ਕਾਹਦਾ ਮਿਲਣਾ, ਤੇ ਆਪਾਂ ਨੂੰ ਹੁੰਦਾ ਕਿ ਚੱਲ ਹਾਈਟ ਦੀ ਚੋਟੀ 'ਤੇ ਪਹੁੰਚੀਏ ਜਿੰਨਾ ਹੋ ਸਕੇ। ਤੇ ਪਕੜ ਲਈ ਇੱਥੇ ਕੁਝ ਨਹੀਂ ਹੈਗਾ, ਪਕੜ ਲਈ ਕੋਈ ਜਗ੍ਹਾ ਨਹੀਂ ਬਣੀ ਹੋਈ, ਆਪ ਹੀ ਦੇਖ ਕੇ ਐਸਟੀਮੇਟ ਲਾ ਕੇ ਚੜ੍ਹਨਾ ਪੈ ਰਿਹਾ ਵਾ। ਬਟ ਹਾਈਟ 'ਤੇ ਜਾਵਾਂਗੇ ਤੇ ਦੇਖਦੇ ਹਾਂ ਕਿੰਨਾ ਕੁ ਵਿਊ ਬਣਦਾ ਉੱਥੇ। ਵਿਊ ਤਾਂ ਨਹੀਂ ਮਿਲਿਆ, ਬਰਫ਼ ਮਿਲ ਗਈ ਹੈ ਜਿਹ 'ਚ ਪੈਰ ਪੂਰੇ ਖੁੱਭਦੇ ਆ, ਬੂਟ ਪੂਰਾ ਵੜ ਜਾਂਦਾ। ਇੱਧਰਲੀ ਸਾਈਡ ਹੀ ਹੈ। ਇੱਦਾਂ ਬਰਫ਼ ਬੈਕ 'ਤੇ ਜੰਮ ਗਈ ਆ, ਠੀਕ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਹਾਈਟ 'ਤੇ, ਆਪਾਂ ਪਹੁੰਚ ਚੁੱਕੇ ਹਾਂ ਰਘੂਪੁਰ ਫੋਰਟ 'ਤੇ। ਤੇ ਥੱਲੋਂ ਜਿਵੇਂ ਟਰੈਕ ਕਰਕੇ ਆਏ, ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਵੇਂ ਟਰੈਕ ਹੈ, ਮੋਡਰੇਟ ਹੈ ਜਾਂ ਈਜ਼ੀ ਹੈ, ਟਫ ਹੈ। ਵੈਸੇ ਤਾਂ ਮੇਰੇ ਹਿਸਾਬ ਨਾਲ ਇਹ ਟਰੈਕ ਬੜਾ ਟਫ ਨਹੀਂ ਹੈਗਾ, ਮੋਡਰੇਟ ਜਿਹਾ, ਹਰੇਕ ਪਰਸਨ ਇਹਨੂੰ ਕਰ ਸਕਦਾ ਵਾ। ਬਸ ਥੋੜ੍ਹਾ ਜਿਹਾ ਸਟੈਮਿਨਾ ਚਾਹੀਦਾ, ਜੋ ਕਿ ਮਾੜਾ ਮੋਟਾ ਭੱਜ ਨੱਠ ਦਾ ਹੈਗਾ, ਉਹ ਇਹ ਟਰੈਕ ਕਰ ਸਕਦਾ ਵਾ। ਹੁਣ ਆਪਾਂ ਥ੍ਰੀ ਸਿਕਸਟੀ ਵਿਊ 'ਤੇ ਖੜ੍ਹੇ ਹਾਂ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਆਸੇ-ਪਾਸੇ ਕੈਮਰਾ ਮਾਰੂੰਗੇ, ਠੀਕ ਹੈ। ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ, ਘੁੰਮ ਕੇ ਦਿਖਾ ਦਿਓ, ਘੁੰਮ ਕੇ ਦਿਖਾ ਦਿਓ, ਠੀਕ ਹੈ। ਕੋਈ ਵਿਊ ਨਹੀਂ ਹੈਗਾ ਇਸ ਟਾਈਮ, ਪੂਰਾ ਮਤਲਬ ਕਿ ਸਨੋਫਾਲ ਹੋ ਰਹੀ ਹੈ। ਤੇ ਆ ਜਾਓ ਇੱਧਰ ਆ ਜਾਓ, ਸਨੋਫਾਲ ਹੋ ਰਹੀ ਹੈ ਤੇ ਸਾਹਮਣੇ ਹੈਗਾ ਰਘੂਪੁਰ ਫੋਰਟ, ਠੀਕ ਹੈ ਜੀ, ਰਘੂਪੁਰ ਫੋਰਟ। ਤੇ ਫੋਰਟ ਇਸ ਟਾਈਮ ਨਹੀਂ ਦਿਖ ਰਿਹਾ ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਇੱਥੋਂ ਦਾ ਵੈਦਰ ਆ ਬਹੁਤ ਖਰਾਬ ਹੋਇਆ ਹੋਇਆ ਵਾ। ਤੇ ਆਪਾਂ ਚੜ੍ਹੇ ਆਏ ਆ ਵਿਊ ਦੇਖਣ ਲਈ ਤੇ ਕਿ ਇੱਥੇ ਕੁਝ ਨਜ਼ਰ ਆ ਜਾਏ, ਪਰ ਨਹੀਂ ਆਇਆ। ਪਰ ਇੰਨਾ ਹੈਗਾ ਕਿ ਜਿਹੜਾ ਰਘੂਪੁਰ ਫੋਰਟ ਹੈ ਇਹ ਮੰਡੀ ਦੇ ਰਾਜਾ ਵੱਲੋਂ ਬਣਾਇਆ ਗਿਆ ਸੀ ਮੰਡੀ ਦੀ ਸੁਰੱਖਿਆ ਲਈ ਦੁਸ਼ਮਣਾਂ ਤੋਂ, ਕਿ ਇੱਥੋਂ ਇੱਕ ਵਿਊ ਮਿਲ ਜਾਂਦਾ ਵਾ, ਕੋਈ ਐਨੀਮੀ ਆਉਂਦਾ ਉਹਨੂੰ ਪਤਾ ਲੱਗ ਜਾਂਦਾ ਕਿ ਕੋਈ ਹਮਲਾ ਕਰਨਾ ਹੋਵੇ ਤਾਂ ਉਹਨੂੰ ਬਚਾ ਲੈਂਦੇ ਆ। ਬਾਕੀ ਇੱਥੋਂ ਤਿੰਨ ਸੌ ਸੱਠ ਵਿਊ ਵੀ ਮਿਲਦਾ ਵਾ, ਇੱਕ ਧੋ ਕਹਿੰਦੇ ਧੌਲਾਧਾਰ ਰੇਂਜ ਵੀ ਇੱਥੋਂ ਨਜ਼ਰ ਆਉਂਦੀ ਹੈ। ਬਾਕੀ ਇਹ ਜਲੋਰੀ ਪਾਸ ਤੋਂ ਸਟਾਰਟ ਹੋ ਜਾਂਦਾ ਪਾਸ, ਉਹ ਮੈਂ ਤੁਹਾਨੂੰ ਨਾਲ ਗੱਲ ਪਹਿਲਾਂ ਹੀ ਸਾਂਝੀ ਕਰ ਚੁੱਕਾ ਮੈਂ। ਬਾਕੀ ਹੁਣ ਤੁਹਾਡੇ ਨਾਲ ਥੋੜ੍ਹਾ ਜਿਹਾ ਇੱਕ ਵਿਊ ਹੋਰ ਸਾਂਝਾ ਕਰਾਂਗੇ। ਆਪਾਂ ਆ ਚੁੱਕੇ ਹਾਂ ਇਸ ਟਾਈਮ ਮੰਦਿਰ ਤੇ। ਮੰਦਿਰ ਹੈਗੇ ਆ ਪੰਚਵੀਰ ਦਾ ਮੰਦਿਰ ਹੈ ਤੇ ਬਹੁਤ ਹੀ ਪਵਿੱਤਰ ਮੰਦਿਰ ਹੈ। ਜਾਣ ਤੋਂ ਪਹਿਲਾਂ ਪੈਰਾਂ ਵਿੱਚ ਆਪ ਨੂੰ ਸੌਕਸ ਜਾਂ ਬੂਟ ਵਗੈਰਾ ਸਾਰੇ ਲਾ ਕੇ ਅੰਦਰ ਜਾਣਾ ਪੈਂਦਾ। ਸੌਕਸ ਤਾਂ ਲਾਏ ਆ ਕਿ ਉਹ ਗਿੱਲੀਆਂ ਹੋ ਗਈਆਂ ਤਾਂ ਸੁਕਾਉਣੀਆਂ ਔਖੀਆਂ ਹੋ ਜਾਣੀਆਂ, ਤੇ ਬੂਟ ਲਾਉਣਾ ਇੱਥੋਂ ਦੀ ਮਾਨਤਾ ਹੈ ਤੇ ਇਹ ਨੋਟਿਸ ਬੋਰਡ ਤੇ ਵੀ ਲਿਖਿਆ ਹੋਇਆ ਹੈ ਇੱਥੇ, ਠੀਕ ਹੈ ਜੀ। ਤੇ ਅੰਦਰ ਆਪਾਂ ਚੱਲਦੇ ਹਾਂ ਫੋਰਟ ਦੇ ਤੇ ਪੰਚਵੀਰ ਦੇਵ ਦੇ ਦਰਸ਼ਨ ਕਰਦੇ ਹਾਂ। ਪਹਿਲਾ ਐਕਸਪੀਰੀਅੰਸ ਆਪਣਾ ਇਹ। ਲਓ ਜੀ, ਠੀਕ ਹੈ। ਤੇ ਇੱਦਾਂ ਦੀਵਾਰ ਬਣਾਈ ਹੋਈ ਆ ਸਾਰੇ ਪਾਸੇ ਤੇ ਇੱਕ ਤਰਸ਼ੂਲ ਟਾਈਪ ਰੱਖਿਆ, ਉੱਤੇ ਨਿਸ਼ਾਨ ਬਣਾਏ ਹੋਏ ਆ, ਜਿਵੇਂ ਆਪਣਾ ਹੁੰਦਾ ਵਾ ਆਪਣਾ ਨਿਸ਼ਾਨ ਸਾਹਿਬ ਹੁੰਦਾ, ਇੱਦਾਂ ਕੁਛ ਬਣਾਇਆ ਹੋਇਆ ਇਹਨਾਂ ਨੇ। ਤੇ ਸਾਹਮਣੇ ਹੱਟ ਵੀ ਹੈ ਹੈਗੀ ਖਾਣ ਪੀਣ ਵਾਸਤੇ, ਪਰ ਉਹ ਬੰਦ ਲੱਗਦੀ ਹੈ ਪਈ ਆ। ਤੇ ਵਧੀਆ ਲੱਗਿਆ ਆ ਕੇ। ਤੇ ਹੁਣ ਆਪਾਂ ਇੱਥੋਂ ਚਾਲੇ ਪਾਉਂਦੇ ਹਾਂ। ਇੱਕ ਗੱਲ ਹੋਰ ਸਾਂਝੀ ਕਰਨੀ ਤੁਹਾਡੇ ਨਾਲ ਕਿ ਜਿਹੜਾ ਰਘੂਪੁਰ ਫੋਰਟ ਹੈਗਾ ਇਹ ਸਤਾਰ੍ਹਵੀਂ ਸੈਂਚੁਰੀ ਦੇ ਵਿੱਚ ਬਣਿਆ ਸੀ ਆ। ਤੇ ਮੈਨੂੰ ਐ ਸੀ ਚੱਲ ਤੁਹਾਨੂੰ ਇੱਥੇ ਫੋਰਟ ਦਿਖਾਵਾਂਗੇ, ਤੇ ਮੇਰਾ ਮਨ ਸ਼ੁਰੂ ਤੋਂ ਸੀ ਕਿ ਮੈਂ ਜਾਵਾਂ ਜਾਵਾਂ, ਬਟ ਪਰ ਮੌਸਮ ਖਰਾਬ ਹੋਣ ਕਰਕੇ ਫੋਰਟ ਨਹੀਂ ਦਿਖਾ ਪਿਆ, ਪਰ ਆਪਦਾ ਜਿਹੜਾ ਟਰੈਕ ਸੀ ਆ ਉਹ ਆਪਾਂ ਸਫਲਤਾਪੂਰਨ ਪਾਰ ਕਰ ਲਿਆ ਵਾ। ਤੇ ਇਹ ਹੈ ਕਿ ਹੁਣ ਆਪਾਂ ਇੱਥੋਂ ਦੋ ਇੱਕ ਦੋ ਕਰਦੇ ਹਾਂ ਫੋਟੋਆਂ ਤੇ ਥੱਲੇ ਨੂੰ ਜਾਂਦੇ ਹਾਂ ਜਲੋਰੀ ਪਾਸ।
ਜਿਹੜੇ ਨਿਸ਼ਾਨ ਬਣੇ ਹੋਏ ਆ, ਠੀਕ ਆ, ਪੈਰਾਂ ਦੇ, ਇਹਦੇ ਵਿੱਚ ਪੈਰ ਫਸਾ ਕੇ ਚੱਲੀ ਚੱਲੋ। ਤੇ ਮਾਈਨਸ ਦਸ ਗਿਆਰਾਂ ਤੋਂ ਉੱਤੇ ਟੈਂਪਰੇ ਟੈਂਪਰੇਚਰ ਇੱਥੇ, ਤੇ ਹੱਥ ਜਮਾਂ ਜੰਮ ਰਹੇ ਆ ਤੇ ਪੈਰ ਸਲਿੱਪ ਹੋਣ ਦੇ ਪੂਰੇ ਆਸਾਰ ਬਣ ਜਾਂਦੇ ਆ ਜੇ ਆਪਾਂ ਗ੍ਰਿਪ ਕਰਕੇ ਨਹੀਂ ਚੱਲਦੇ। ਜਿਵੇਂ ਆ ਪੈਰਾਂ ਦੇ ਨਿਸ਼ਾਨ ਬਣਿਆ, ਆਲੀਆਂ ਪੈਰਾਂ ਨਿਸ਼ਾਨਾਂ ਦੇ ਵਿੱਚ ਪੈਰ ਅੜਕਾਈ ਚੱਲੋ। ਆਪਾਂ ਪੌਣੇ ਦੋ ਵਜੇ ਜਿਹੜਾ ਹੈਗਾ ਰਘੂਪੁਰ ਫੋਰਟ ਕਰ ਲਿਆ ਸੀ ਤੇ ਵਾਪਸ ਆ ਗਏ ਆਪਾਂ ਜਲੋਰੀ ਪਾਸ। ਤੇ ਹੁਣ ਆਪਾਂ ਥੱਲੇ ਚੱਲਦੇ ਆਂ ਤੇ ਗਾਈਡ ਨੂੰ ਜਿਹੜੇ ਬਣਦੇ ਪੈਸੇ ਆਪਾਂ ਦੇ ਦਿੱਤੇ ਤੇ ਇੱਕ ਰਾਜਮਾ ਚਾਵਲ ਖਾਧੇ ਆ। ਆਪਾਂ ਟਾਈਮ ਨਾਲ ਜਿਹੜਾ ਹੈਗਾ ਸੀ ਪਾਸ ਕਰ ਲਿਆ ਸੀ ਆ। ਉਹਦਾ ਕਾਰਨ ਇਹ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਸਨੋਫਾਲ ਜਿਹੜੀ ਹੈਗੀ ਬਹੁਤ ਤੇਜ਼ ਹੋ ਗਈ ਹੈ। ਤੇ ਜਦੋਂ ਅਸੀਂ ਉੱਤੇ ਸੀ, ਉੱਤੇ ਵੀ ਸਨੋਫਾਲ ਪੂਰੀ ਤੇਜ਼ੀ ਨਾਲ ਸਟਾਰਟ ਹੋ ਗਈ ਸੀ। ਜਦੋਂ ਅਸੀਂ ਨੀਚੇ ਆਏ ਤੇ ਜਿੱਥੇ ਪਰਚੀ ਲੱਗਦੀ ਸੀ, ਉਹਨਾਂ ਨੇ ਉੱਤੇ ਜਾਣ ਲਈ ਰਘੂਪੁਰ ਫੋਰਟ ਜਾਂ ਸਰੋਸਰੀ ਲੇਕ ਲਈ ਜਾਣ ਲਈ ਮਨਾ ਕਰਤਾ ਵਾ। ਤੇ ਆਪਣਾ ਜਿਹੜਾ ਫੋਰਟ ਸੀ ਆ ਉਹ ਫਤਿਹ ਹੋ ਗਿਆ ਵਾ, ਵਧੀਆ ਹੋਇਆ ਵਾ ਤੇ ਸਹੀ ਸਲਾਮਤ ਗਏ ਸੀ, ਸਹੀ ਸਲਾਮਤ ਵਾਪਸ ਆ ਗਏ ਨੇ। ਤੇ ਮੈਂ ਕਹਿੰਦਾ ਜ਼ਰੂਰ ਜਿਹੜਾ ਕਰਨਾ ਚਾਹੁੰਦਾ ਜ਼ਰੂਰ ਇਹ ਫੋਰਟ ਨੂੰ ਕਰੇ। ਇਸ ਟਾਈਮ ਆਪਾਂ ਖੜੇ ਆ ਸੋਜਾ ਪਿੰਡ ਦੇ ਵਿੱਚ ਤੇ ਸ਼ਾਰਟਕਟ ਲਿੱਤਾ ਸੀ ਆ ਤੇ ਵਿਊ ਬਹੁਤ ਸੋਹਣਾ ਲੱਗਿਆ ਮੈਨੂੰ। ਥੱਲੇ ਹਾਈਵੇ ਪਹੁੰਚ ਜਾਂਗੇ ਆਪਾਂ ਤੇ ਜਾਂਦੇ ਜਾਂਦੇ ਆਪਾਂ ਨੂੰ ਪਿੰਡ ਦੇ ਅੱਗੇ ਸੋਜਾ ਦੇ ਤੇ ਆ ਪੁਰਾਣੇ ਟਾਈਪ ਦਾ ਜਿਹੜਾ ਘਰ ਬਣਿਆ ਹੋਇਆ ਵਾ, ਇਹ ਮੇਲਾ ਪਸ਼ੂ ਵਾਸਤੇ ਬਣਾਇਆ ਹੋਣਾ ਵਾ, ਤਾਂ ਕਰਕੇ ਇਦਾਂ। ਇਹ ਪ੍ਰੋਪਰ ਜਲ ਦੇ ਸਰੋਤ ਹੁੰਦੇ ਆ ਪਹਾੜਾਂ ਦੇ ਵਿੱਚ। ਪਾਣੀ ਆਪਾਂ ਭਰ ਲਿਆ ਵਾ ਇਹਦੇ ਵਿੱਚ ਤੇ ਪੀ ਰਹੇ ਆ ਹੁਣ। ਟਰੈਕ ਆਪਾਂ ਸਫਲਤਾਪੂਰਨ ਪਾਰ ਕਰ ਆਏ ਆ ਤੇ ਰੂਮ ਵਿੱਚ ਪਹੁੰਚ ਚੁੱਕੇ ਆ। ਤੇ ਜਦੋਂ ਆਪਾਂ ਜੀਬੀ ਐਂਟਰ ਕੀਤਾ ਸੀ ਆ ਤੇ ਜੀਬੀ ਵਿੱਚ ਮੀਂਹ ਨੇ ਡਟ ਕੇ ਆਪਾਂ ਨੂੰ ਸਵਾਗਤ ਕੀਤਾ, ਪੂਰਾ ਜੋਰਾਂ ਸ਼ੋਰਾਂ 'ਤੇ ਸੀ। ਜਿਹੜੇ ਥਾਂ ਤੋਂ ਆਪਾਂ ਜੀ ਚੜ੍ਹੇ ਸੀ ਜਲੋਰੀ ਲਈ, ਉੱਥੋਂ ਤੋਂ ਲੈ ਕੇ ਆਪਾਂ ਨੂੰ ਰੂਮ ਤੱਕ ਆਉਂਦੇ ਤੇ ਸਾਰੇ ਕੱਪੜੇ ਭਿੱਜ ਗਏ ਤੇ ਕੱਪੜੇ ਹੁਣ ਮੈਂ ਸੁੱਕਣੇ ਪਾਤੇ ਆ ਤੇ ਹੁਣ ਆਪ ਕੰਬਲ ਵਿੱਚ ਬਹਿ ਗਿਆ, ਥੋੜ੍ਹਾ ਮੈਂ ਰੈਸਟ ਕਰਦਾ ਮੈਂ। ਬਾਕੀ ਤੁਸੀਂ ਰਸਤੇ ਵਿੱਚ ਵੇਖਿਆ ਹੀ ਆ। ਇੱਕ ਗੱਲ ਰਹਿ ਗਈ ਸੀ ਦੱਸਣ ਕਿ ਜਲੋਰੀ ਤੋਂ ਜਲੋਰੀ ਤੋਂ ਲੈ ਕੇ ਥੱਲੇ ਤੱਕ ਤਿੰਨ ਜਾਂ ਚਾਰ ਕਿਲੋਮੀਟਰ ਤੁਰ ਕੇ ਆਇਆ ਸੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਸ਼ੇਅਰਿੰਗ ਟੈਕ ਟੈਕਸੀ ਮਿਲ ਗਈ ਸੀ, ਉਹਨੇ ਵੀ ਸੋਜਾ ਤੋਂ ਕਿਲੋਮੀਟਰ ਪਹਿਲਾਂ ਲਾਤਾ। ਸੋਜਾ ਪਿੰਡ ਤੋਂ ਹੋ ਕੇ ਫਿਰ ਰੋਡ 'ਤੇ ਖੜ੍ਹਾ, ਉੱਥੇ ਕਿਸੇ ਬੰਦੇ ਨੂੰ ਕਿਹਾ, ਉਹ ਬੰਦਾ ਕਹਿੰਦਾ ਮੈਂ ਜਾਊਂਗਾ ਆਪਦੀ ਗੱਡੀ 'ਤੇ, ਤੈਨੂੰ ਨਾਲ ਲੈ ਜਾਊਂਗਾ। ਉਹਨੇ ਮੈਨੂੰ ਜੀਬੀ ਤੱਕ ਲਾਇਆ। ਅਤੇ ਵਧੀਆ ਰਿਹਾ ਸਫ਼ਰ ਅੱਜ ਦਾ, ਤੁਸੀਂ ਵੀ ਇੰਜੋਏ ਕੀਤਾ। ਜੇਕਰ ਇੰਜੋਏ ਕੀਤਾ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।